ਆਪਾਂ ਤੁਹਾਨੂੰ ਕਰਾਉਂਦੇ ਆ ਜੀਵਨ ਦੇ ਖੇਤ ਦੀ ਸੈਰ। ਆ ਮੇਰੇ ਮਗਰ ਕਮਾਦ ਲੱਗਿਆ ਹੋਇਆ, ਤੁਹਾਨੂੰ ਦਿਖਾਉਣੇ ਆ ਸਾਰਾ ਕਮਾਦ, ਪਾਲਕ, ਬਾਥੂ, ਬੰਦ ਗੋਭੀ। ਵੀਡੀਓ ਦੇ ਵਿੱਚ ਬਣੇ ਰਹੋ ਵੀਡੀਓ ਨੂੰ। ਆਹ ਬੰਦ ਗੋਭੀ ਲੱਗੀ ਆ, ਸੌਰੀ ਫੁੱਲ ਗੋਭੀ, ਬੰਦ ਕਹੀ ਜਾਂਦਾ।
ਬੰਦ ਗੋਭੀ ਵੀ ਲੱਗੀ ਹੈ ਜੀ, ਉਹ ਪਰਲੇ ਪਾਸੇ ਹੈ।
ਹਾਂ, ਤੇ ਆਹ ਦੇਖੋ ਫੁੱਲ ਗੋਭੀ ਐਂ ਲੱਗਦੀ ਹੈ ਹਨਾ। ਆਹ ਦੇਖੋ ਫੁੱਲ ਗੋਭੀ ਲੱਗੀ ਹੋਈ ਆ। ਤੇ ਆਹ ਕਮਾਦ ਆ ਸਾਰਾ, ਗੰਨਾ ਨੈਚੁਰਲ ਜਿਹਤੋਂ ਗੁੜ ਤਿਆਰ ਹੁੰਦਾ ਹਨਾ। ਆਹ ਨੈਚੁਰਲ ਸਾਰਾ ਲੱਗਿਆ ਹੈਗਾ, ਦਿਖਾਉਣੇ ਆ। ਤੇ ਆਹ ਕੱਦੂਆਂ ਕੁੱਦੂਆਂ ਦੀਆਂ ਵੇਲਾਂ ਲੱਗੀਆਂ ਹੋਈਆਂ। ਆਹ ਪਾਲਕ ਆ, ਪਾਲਕ। ਤੇ ਪਾਲਕ ਦੇ ਨਾਲ ਹੀ ਪਰਲੇ ਪਾਸੇ ਬਾਥੂ ਆ, ਬਾਥੂ, ਇਹਨੂੰ ਬਾਥੂ ਕਹਿੰਦੇ ਆ। ਆਹ ਸਰ੍ਹੋਂ ਦਾ ਸਾਗ ਲੱਗਿਆ ਹੋਇਆ, ਸਰ੍ਹੋਂ ਲੱਗੀ, ਹਾਂ। ਆਹ ਦੇਖੋ, ਆਹ ਖਾਦ ਆ ਜਿਹੜੀ ਪੈਂਦੀ ਆ ਖੇਤਾਂ 'ਚ। ਤੇ ਖੇਤ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਈ ਵਾਰ ਡਰਨੇ ਜਿਹੇ ਬਣਾ ਕੇ ਛੱਡੇ ਹੁੰਦੇ ਆ ਹਨਾ। ਤੇ ਆਹ ਡਰਨਾ ਬਣਿਆ ਹੋਇਆ, ਇਹ ਵੀ ਕੋਈ ਵੀ ਜਨੌਰ ਆ ਜਿਹੜੇ ਫਸਲਾਂ ਨੂੰ ਨੁਕਸਾਨ ਪਹੁੰਚਾਉਂਦੇ ਆ, ਉਹਨਾਂ ਨੂੰ ਰੋਕਣ ਵਾਸਤੇ ਆ। ਆਹ ਦੇਖੋ, ਆਹ ਕਮਾਦ ਆ। ਇਹ ਹੈਗੇ ਆ ਭੂਕਾਂ ਵਾਲੇ ਗੰਢੇ ਆ।
ਆਹ ਹਰਿਆ ਹੋਇਆ ਕਣ ਪਿਆ ਇੱਥੇ, ਇੱਥੇ ਪਿਆ ਪਿਆ ਸੀ ਪਿਆ।
ਅੱਛਾ, ਇਹ ਭੂਕਾਂ ਵਾਲੇ ਗੰਢੇ ਆ।
ਆਹੋ, ਭੁੱਕਾ
ਹਾਂ, ਇਹ ਸਾਡੇ ਅੰਕਲ ਜੀ ਆ,
ਹੋਰ ਵੜ ਜਾ,
ਬੀਬੀ।
ਹੋਰ ਵੱਡਾ
ਹੋਰ ਵੜਦੇ ਵਾਵਾ, ਇਹਦੇ ਨਾਲ ਸਵਾਦ ਬਣਦਾ ਸਾਗ ਦਾ ਪਾਲਕ ਨਾਲ।
ਮੈਂ ਛਾਕ ਲੈਂਦੇ ਆ ਘਰੇ।
ਘਰੇ ਛਾਕ ਲੈ।
ਆਹ ਕੀ ਆ, ਬੇਰੀ ਆ ਇਹ?
ਇਹ ਕੰਨੂ ਦੇ, ਹਾਂ, ਉਧਰ ਲੱਗੇ, ਉਸ ਪਾਸੇ ਲੱਗੇ ਵੇ ਪਰੇ।
ਅੱਛਾ ਕਿੰਨੂ ਆ, ਠੀਕ, ਕਿੰਨੂ ਆ, ਠੀਕ ਆ। ਅੱਛਾ ਠੀਕ ਆ, ਠੀਕ ਆ, ਠੀਕ ਆ। ਤੇ ਆਹ ਸੂਰਜ ਨੇ ਵੀ ਦਸਤਕ ਦੇਤੀ ਆ, ਪਰ ਠੰਡ ਬਹੁਤ ਜ਼ਿਆਦਾ ਹਨਾ।
ਹਾਂ, ਠੰਡ ਤਾਂ ਬਹੁਤ ਹੈ ਜੀ। ਸਾਗ ਤਾਂ ਸੋਹਣਾ ਮਿਲ ਗਿਆ ਹਨਾ।
ਹਾਂਜੀ ਹਾਂਜੀ,
ਹਾਂ, ਮੈਂ ਹੈ ਹੀ ਨਹੀਂ, ਮਹਾ ਲਿਆ ਭਾਲ ਭੂਲ ਕੇ ਮੈਂ।
ਅੱਛਾ,
ਇਹ ਸਾਗ ਸ਼ਹਿਰਾਂ 'ਚ ਕਿੱਥੇ ਮਿਲਦਾ।
ਨਹੀਂ ਉੱਥੇ ਸਾਗ ਲਿਆਇਆ ਇਹ, ਮੈਂ ਸੋਹਣਾ ਹੈ ਸਾਗ।
ਹਾਂ,
ਥੋੜੀ ਆਲੂ ਥੋੜੇ ਲਿਆਉਂ ਤੋੜ ਕੇ
ਇਹ ਕੁਦਰਤ। ਹੂੰ
ਆਲੂ ਵੀ ਪਾਉ, ਆਪਾਂ ਤਾਂ ਪਾ ਲੈਂਦੇ ਹੁੰਦੇ ਆ।
ਹੂੰ
ਲੈ ਜਾ, ਮੈਂ ਲਿਆਉਂਦੀ ਤੋੜ ਕੇ।
ਆਏ ਤੇ ਤੋੜੀ
ਕਰਾਉਂਦੇ ਹਾਂ ਤੁਹਾਨੂੰ ਸੈਰ। ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਤੇ ਇੱਧਰ ਹੈਗੀ ਆ ਸੌਂਫ ਆ, ਗਾਜਰਾਂ ਹੈ,
ਫੁੱਲ ਗੋਭੀ ਆ, ਬੰਦ ਗੋਭੀ ਆ, ਠੀਕ ਆ, ਗਾਜਰਾਂ ਵੀ ਬੀਜੀਆਂ ਹੋਈਆਂ।
ਗਾਜਰਾਂ।
ਤੇ ਆਹ ਦੇਖੋ, ਆਹ ਸਾਰੀ ਕੁਦਰਤੀ ਹਨਾ ਖੇਤੀ, ਜਿਹਨੂੰ ਆਪਾਂ ਨੈਚੁਰਲ ਖੇਤੀ ਹੁੰਦੀ ਆ। ਇਹ ਕੀ ਆ, ਬਾਥੂ ਆ ਆਹ?
ਕਿਹੜਾ ਜੀ? ਇਹ ਮੇਥੇ।
ਅੱਛਾ ਮੇਥੇ ਆ, ਇਹ ਮੇਥੇ ਆ, ਇਹ ਮੇਥੇ ਆ। ਤੇ ਆਹ ਆਹ ਡਰਨਾ ਬਣਾ ਕੇ ਖੜਾ ਹੋਇਆ ਖੇਤਾਂ 'ਚ। ਆਹ ਦੇਖੋ, ਇਹ ਪਿੰਡਾਂ ਵਰਗੀ ਮੌਜ ਹਨਾ ਕਿੱਥੇ ਲੱਭਣੀ ਹੈ ਸ਼ਹਿਰਾਂ 'ਚ? ਸ਼ਹਿਰਾਂ 'ਚ ਨਹੀਂ ਲੱਭਣੀ ਇਹ ਮੌਜ। ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਹੋਰ ਬਲੌਗ ਤੁਹਾਡੇ ਵਾਸਤੇ ਨਵੇਂ ਨਵੇਂ ਲੈ ਕੇ ਆਵਾਂਗੇ। ਧੰਨਵਾਦ।